ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰੇ ਚੈਨਲ Kaur Randhawa ਬਾਈ ਸੱਤਰ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਨਾਲ ਜਿਹੜੀਆਂ ਇਹ ਕਾਟਾਂ ਦੀ ਵੀਡੀਓ ਲੈ ਕੇ ਆਏ ਆ, ਇਹ ਜਿਹੜਾ ਸਾਈਜ਼ ਹੈ ਇਹ ਬਹੁਤ ਜ਼ਿਆਦਾ ਚੱਲਣ ਵਾਲਾ ਸਾਈਜ਼ ਆ, ਠੀਕ ਹੈ। ਜਿੱਦਾਂ ਮੈਂ ਸਵਾਈ ਕਰਦੀ, ਮੇਰੇ ਕੋਲ ਸਭ ਤੋਂ ਜ਼ਿਆਦਾ ਇਸ ਨਾਪ ਦੇ ਜਿਹੜੇ ਆ ਉਹ ਸੂਟ ਸਿਲਾਈ ਹੁੰਦੇ ਆ, ਤੇ ਉਹ ਕਿਹੜਾ ਨਾਪ ਆ ਆਪਾਂ ਤੁਹਾਨੂੰ ਦੱਸਦੇ ਆ। ਤੇ ਇਹਦੇ ਵਿੱਚ ਆਪਾਂ ਜਿਹੜੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਇੱਕ ਨਿੱਕੀ ਨਿੱਕੀ ਗੱਲ ਜਿਹੜੀ ਉਹ ਸਾਰੀ ਦੱਸਾਂਗੇ, ਤੇ ਇਹਦੀ ਲਾਈਨਿੰਗ ਦੀ ਕਟਿੰਗ ਵੀ ਆਪਾਂ ਦੱਸਾਂਗੇ ਬਿਲਕੁਲ ਸੌਖੇ ਜਿਹੇ ਤਰੀਕੇ ਦੇ ਨਾਲ, ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਵੇਖਿਓ। ਤੇ ਇਹ ਜਿਹੜਾ ਹੈਗਾ ਵਾ ਵੀਹ ਇੰਚ, ਆ ਦੇਖੋ, ਵੀਹ ਇੰਚ ਛਾਤੀ ਤੇ ਅਠਾਰਾਂ ਕਮਰ, ਹਿੱਪ ਇੱਕੀ। ਤੇ ਇਹ ਜਿਹੜੀ ਵੀਹ ਇੰਚ ਛਾਤੀ ਆ, ਕਮਰ ਆਪਣੀ ਭਾਵੇਂ ਅਠਾਰਾਂ ਹੋਵੇ, ਸਤਾਰਾਂ ਹੋਵੇ, ਸੋਲਾਂ ਹੋਵੇ ਤੇ ਭਾਵੇਂ ਉੱਨੀ ਹੋਵੇ, ਠੀਕ ਆ। ਤੇ ਹਿੱਪ ਵੀ ਇਸੇ ਤਰੀਕੇ ਨਾਲ ਭਾਵੇਂ ਇੱਕੀ ਹੋਵੇ, ਭਾਵੇਂ ਬਾਈ ਹੋਵੇ, ਭਾਵੇਂ ਵੀਹ ਹੋਵੇ, ਸਿਰਫ ਆਪਾਂ ਜਿਹੜਾ ਇੱਕ ਇਹ ਛਾਤੀ ਵਾਲਾ ਹੈਗਾ ਨਾ ਨਾਪ, ਇਹਦੇ ਅਕੋਰਡਿੰਗ ਹੀ ਸਾਰੇ ਸੂਟ ਦੀ ਜਿਹੜੀ ਆ ਉਹ ਕਟਿੰਗ ਕਰਦੇ ਆ, ਤੇ ਕਦੇ ਵੀ ਤੁਹਾਡੀ ਜਿਹੜੀ ਕਟਿੰਗ ਆ ਉਹ ਗਲਤ ਨਹੀਂ ਹੋਊਗੀ। ਬਸ ਤੁਸੀਂ ਇੱਕ ਵਾਰੀ ਮੇਰੇ ਤਰੀਕੇ ਦੇ ਨਾਲ ਸੂਟ ਦੀ ਕਟਿੰਗ ਕਰਕੇ ਦੇਖਿਓ, ਸੌ ਪਰਸੈਂਟ ਕੀ ਇੱਕ ਸੌ ਦਸ ਪਰਸੈਂਟ ਤੁਹਾਡੀ ਫਿਟਿੰਗ ਵੀ ਵਧੀਆ ਆਊਗੀ ਤੇ ਸੂਟ ਦੀ ਕਟਿੰਗ ਵੀ ਜਿਹੜੀ ਆ ਬਿਲਕੁਲ ਵਧੀਆ ਹੋਊਗੀ, ਕੋਈ ਵੀ ਤੁਹਾਡੀ ਉਹਦੇ ਵਿੱਚ ਗਲਤੀ ਨਹੀਂ ਹੋਊਗੀ, ਠੀਕ ਆ। ਸਭ ਤੋਂ ਪਹਿਲਾਂ ਕੀ ਕਰਨਾ, ਆਪਾਂ ਲੈਣਾ ਹੁੰਦਾ ਵਾ ਤੀਰਾ। ਤੀਰਾ ਆਪਾਂ ਲਵਾਂਗੇ ਉਹਨਾਂ ਦਾ ਸਾਢੇ ਛੇ ਇੰਚ, ਠੀਕ ਆ, ਯਾਨੀ ਕਿ ਤੇਰਾਂ ਇੰਚ। ਤੇ ਇਹ ਆਪਣਾ ਜਦੋਂ ਤਿਆਰ ਹੋ ਜਾਊਗਾ ਉਦੋਂ ਰਹਿ ਜਾਊਗਾ ਬਾਰਾਂ ਇੰਚ। ਸਾਢੇ ਛੇ ਇੰਚ ਤੇ ਆਪਾਂ ਤਿਆਰ ਲਾ ਲਿਆ ਨਿਸ਼ਾਨ। ਆ ਬੰਦ ਵਾਲੀ ਸਾਈਡ ਮੇਰੇ ਵਾਲੀ ਸਾਈਡ ਨੂੰ ਆ, ਤੇ ਆ ਖੁੱਲੇ ਵਾਲੀ ਸਾਈਡ ਜਿਹੜੀ ਉਹ ਤੁਹਾਡੇ ਵਾਲੀ ਸਾਈਡ ਨੂੰ। ਬਾਕੀ ਆਪਾਂ ਘੇਰਾ ਤੇ ਲੰਬਾਈ ਲਈ ਹੈ, ਫਿਰ ਆਪਾਂ ਜੇ ਸਾਰਾ ਕੁਝ ਵਿੱਚ ਵੀਡੀਓ ਚ ਲਈਏ, ਵੀਡੀਓ ਲੰਬੀ ਹੋ ਜਾਂਦੀ ਹੈ ਤੇ ਤੁਹਾਡੇ ਕੋਲ ਵੀ ਇੰਨਾ ਟਾਈਮ ਨਹੀਂ ਹੁੰਦਾ ਕਿ ਇੰਨੀ ਟਾਈਮ ਰੁਕੇ ਵੀਡੀਓ ਤੇ ਕੋਈ ਭੈਣ ਭਰਾ। ਆਪਾਂ ਸਾਢੇ ਛੇ ਇੰਚ ਤੇ ਦੋ ਨਿਸ਼ਾਨ ਲਾ ਲਏ। ਇਸ ਤੋਂ ਬਾਅਦ ਜਿਹੜੀ ਲੈਂਥ ਲੈਣੀ ਆ ਉਹ ਆਪਾਂ ਸੱਤ ਇੰਚ ਲੈਣੀ ਆ ਲੈਂਥ, ਠੀਕ ਆ। ਆ ਦੇਖੋ, ਅਠਾਰਾਂ, ਉੱਨੀ, ਵੀਹ ਤੱਕ ਤੁਸੀਂ ਸੱਤ ਇੰਚ ਜਿਹੜੀ ਲੈਂਥ ਉਹ ਲੈ ਸਕਦੇ ਜੀ। ਤੇ ਇੱਕ ਆਪਾਂ ਇੱਧਰ ਨੂੰ ਇਸ ਤਰ੍ਹਾਂ ਵੈਸੇ ਹੀ ਬਾਕਸ ਬਣਾ ਲਾਂਗੇ, ਉਹ ਵੀ ਤੁਸੀਂ ਇੱਧਰੋਂ ਸੱਤ ਇੰਚ ਤੇ ਇੱਕ ਹੋਰ ਨਿਸ਼ਾਨ ਲਾ ਲਓ ਤੇ ਇਹਨੂੰ ਆਪਸ ਵਿੱਚ ਮਲਾ ਮਿਲਾ ਇਸ ਤਰ੍ਹਾਂ ਮੈਚ ਕਰ ਲਓ, ਠੀਕ ਆ। ਇਹ ਆਪਣਾ ਹੋ ਗਿਆ ਇੱਕ ਬਾਕਸ ਤਿਆਰ ਹੋ ਗਿਆ। ਹੁਣ ਆਪਾਂ ਜਿਹੜੀ ਆਹ ਡਾਊਨ ਦਿੰਨੇ ਆ, ਇਹ ਆਪਾਂ ਹਰ ਇੱਕ ਹੀ ਸੂਟ ਦੇ ਵਿੱਚ ਅੱਧੇ ਇੰਚ ਦਾ ਡਾਊਨ ਜਿਹੜਾ ਉਹ ਦਿੰਨੇ ਆ, ਜਿੰਨਾ ਤੁਸੀਂ ਨੈਕ ਜਿਹੜਾ ਉਹ ਬਰੋਡ ਰੱਖਣਾ ਵਾ, ਠੀਕ ਆ। ਇੱਥੇ ਆਪਾਂ ਅੱਧੇ ਇੰਚ ਦਾ ਡਾਊਨ ਦੇ ਦਿੱਤਾ, ਹਾਂ, ਠੀਕ ਆ। ਤੇ ਇਹਦੇ ਜਿਹੜੇ ਪਲੇਟ ਆ ਉਹਦੇ ਬਾਰੇ ਆਪਾਂ ਤੁਹਾਨੂੰ ਪਹਿਲਾਂ ਦੱਸ ਲਈਏ। ਇਹ ਜਿਹੜਾ ਨਾਪ ਆ ਵੀਹ ਇੰਚ ਛਾਤੀ ਦਾ, ਜੇ ਤੁਹਾਡੇ ਕੋਲ ਨਾਪ ਹੁੰਦਾ, ਤੁਸੀਂ ਜ਼ਿਆਦਾਤਰ ਜਿਹੜੇ ਨੱਬੇ ਪਰਸੈਂਟ ਜਿਹੜੀ ਫਿਟਿੰਗ ਮੇਰੇ ਕੋਲ ਆਉਂਦੀ ਆ ਉਹ ਸਾਢੇ ਗਿਆਰਾਂ ਇੰਚ ਤੇ ਆਪਾਂ ਪਲੇਟ ਦੇ ਨਿਸ਼ਾਨ ਲਾਉਂਦੇ ਆ ਤੇ ਗਿਆਰਾਂ ਇੰਚ ਤੇ ਤਿਆਰ ਰਹਿ ਜਾਂਦੇ ਆ ਤੇ ਬਿਲਕੁਲ ਵਧੀਆ ਜਿਹੜੀ ਆ ਉਹਨਾਂ ਨੂੰ ਫਿਟਿੰਗ ਆਉਂਦੀ ਆ। ਪਰ ਹਰ ਕਿਸੇ ਦੇ ਸੂਟ ਦਾ ਮਤਲਬ ਸਰੀਰ ਦਾ ਆਪੋ ਆਪਣਾ ਹਿਸਾਬ ਹੋ ਜਾਂਦਾ। ਇਹਨਾਂ ਦੀ ਜਿਹੜੀ ਆ ਇਹ ਹਮੇਸ਼ਾ ਹੀ ਮੈਂ ਗਿਆਰਾਂ ਇੰਚ ਤੇ ਨਿਸ਼ਾਨ ਲਾਉਂਦੀ ਆ ਤੇ ਸਾਢੇ ਦਸ ਤੇ ਇਹਨਾਂ ਦੇ ਤਿਆਰ ਰਹਿ ਜਾਂਦੇ ਆ ਤੇ ਇਹਨਾਂ ਦੀ ਫਿਟਿੰਗ ਬਿਲਕੁਲ ਵਧੀਆ ਗਿਆਰਾਂ ਇੰਚ ਤੇ ਪਲੇਟਾਂ ਦੇ ਨਿਸ਼ਾਨ ਲਾਉਣ ਤੇ ਆਉਂਦੀ ਹੈ। ਤੇ ਜ਼ਿਆਦਾਤਰ ਜਿਹੜੇ ਨਾਪ ਆ ਉਹ ਸਾਢੇ ਗਿਆਰਾਂ ਤੇ ਵੀਹ ਇੰਚ ਛਾਤੀ ਵਾਲੇ ਦਾ ਜਿਹੜਾ ਵਾ ਪਲੇਟ ਆ ਉਹ ਪੈ ਕੇ ਵਧੀਆ ਫਿਟਿੰਗ ਆਉਂਦੀ। ਤੁਸੀਂ ਜੇ ਤੁਹਾਡੇ ਕੋਲ ਜਿਹੜਾ ਵੀ ਨਾਪ ਆ ਇੱਕ ਵਾਰੀ ਇਸ ਤਰ੍ਹਾਂ ਟਰਾਈ ਕਰਕੇ ਦੇਖ ਲਿਓ। ਜ਼ਿਆਦਾਤਰ ਸਾਢੇ ਗਿਆਰਾਂ ਤੇ ਇੱਕ ਅੱਧਾ ਪੁਆਇੰਟ ਜਿਹੜਾ ਹੁੰਦਾ ਉਹ ਆਪਾਂ ਨਾ ਗਿਆਰਾਂ ਪੁਆਇੰਟ ਤੇ ਵੀਹ ਇੰਚ ਛਾਤੀ ਵਾਲਿਆਂ ਦੇ ਜਿਹੜੇ ਆ ਉਹ ਪਲੇਟ ਪੈਂਦੀ ਆ। ਤੇ ਪਲੇਟ ਦੀ ਜਿਹੜੀ ਉਹ ਲੈਂਥ ਆ ਉਹ ਆਪਾਂ ਸੱਤ ਇੰਚ ਲੈਣੀ ਆ ਤੇ ਜਿਹੜਾ ਸੈਂਟਰ ਆ ਉਹ ਆਪਾਂ ਇਹਨਾਂ ਦਾ ਸਾਢੇ ਤਿੰਨ ਇੰਚ ਲੈਣਾ ਵਾ, ਠੀਕ ਆ। ਇਸ ਤਰੀਕੇ ਨਾਲ ਸਾਢੇ ਤਿੰਨ ਇੰਚ ਆਪਾਂ ਆਹ ਵਾਲਾ ਇੱਧਰੋਂ ਸਾਢੇ ਤਿੰਨ ਇੰਚ ਲੈਣਾ ਵਾ ਤੇ ਇੱਥੋਂ ਵੀ ਆਪਾਂ ਸਾਢੇ ਤਿੰਨ ਇੰਚ ਤੇ ਨਿਸ਼ਾਨ ਲਾ ਲੈਣਾ ਇਸ ਤਰ੍ਹਾਂ, ਠੀਕ ਆ। ਤੇ ਇਹ ਹੁਣ ਆਪਣਾ ਸੱਤ ਇੰਚ ਪਲੇਟ ਦੀ ਲੈਂਥ ਆ ਤੇ ਸਾਢੇ ਤਿੰਨ ਇੰਚ ਤੇ ਇੱਕ ਆਪਾਂ ਨਿਸ਼ਾਨ ਲਾ ਲੈਣਾ, ਠੀਕ ਆ। ਸਾਢੇ ਤਿੰਨ ਇੰਚ ਤੇ ਜਿਹੜਾ ਆਪਾਂ ਨਿਸ਼ਾਨ ਲਾਇਆ ਉੱਥੋਂ ਤੱਕ ਆਪਣਾ ਇਹ ਸਾਢੇ ਚੌਦਾਂ ਇੰਚ ਆ ਗਿਆ। ਹੁਣ ਆਪਾਂ ਇੱਥੋਂ ਸਾਢੇ ਚੌਦਾਂ ਇੰਚ ਤੇ ਕਮਰ ਦਾ ਨਿਸ਼ਾਨ ਲਾਵਾਂਗੇ, ਠੀਕ ਆ। ਜੇ ਤੁਸੀਂ ਚੌਦਾਂ ਤੇ ਲਾਓਗੇ ਤੁਹਾਡੀ ਫਿਰ ਵੀ ਫਿਟਿੰਗ ਜਿਹੜੀ ਆ ਉਹ ਸਹੀ ਨਹੀਂ ਆਉਂਦੀ। ਹਮੇਸ਼ਾ ਹੀ ਜਿੰਨੇ ਤੇ ਤੁਸੀਂ ਪਲੇਟ ਪਾਓ ਉਹਦਾ ਸੈਂਟਰ ਕਰਕੇ ਫੇਰ ਹੀ ਤੁਸੀਂ ਫਿਟਿੰਗ ਦਾ ਨਿਸ਼ਾਨ ਲਾਓ ਤੇ ਕਦੇ ਕਦੇ ਵੀ ਤੁਹਾਨੂੰ ਇੱਧਰ ਉੱਧਰ ਜਿਹੜਾ ਵਾ ਉਹ ਨਹੀਂ ਕਰਨਾ ਪਊਗਾ, ਠੀਕ ਆ। ਤੇ ਉਹਨਾਂ ਦੀ ਜਿਹੜੀ ਸਾਈਡ ਸਿਲਾਈ ਆ ਉਹ ਹੈਗੀ ਆ ਸਾਢੇ ਪੰਦਰਾਂ, ਯਾਨੀ ਕਿ ਸਾਢੇ ਚੌਦਾਂ ਤੇ ਮੈਂ ਸਾਢੇ ਪੰਦਰਾਂ ਰੱਖੂੰ, ਕਿਉਂਕਿ ਇੱਥੋਂ ਅੱਧਾ ਇੰਚ ਆਪਣਾ ਇੱਥੋਂ ਫਿਟਿੰਗ ਵਾਲੀ ਇਹ ਵਾਲੀ ਪਲੋਈ ਦੇ ਵਿੱਚ ਆ ਜਾਂਦਾ ਵਾ ਤੇ ਅੱਧਾ ਇੰਚ ਆਪਣਾ ਇੱਥੋਂ ਜਿਹੜਾ ਆਪਾਂ ਮੋਢੇ ਵਾਲਾ ਤੇ ਸਿਲਾਈ ਕਰਦੇ ਆ ਨਾ ਉਹ 'ਚ ਆ ਜਾਂਦਾ। ਤੇ ਇੱਕ ਇੰਚ ਆਪਾਂ ਹਮੇਸ਼ਾ ਹੀ ਜਿਹੜੀ ਆ ਸਾਈਡ ਸਿਲਾਈ ਜਿਨ੍ਹਾਂ ਦੀ ਆ ਪਲੋਈ ਪੈਣੀ ਹੋਵੇ ਉਹਨਾਂ ਦੇ ਤੁਸੀਂ ਵੱਧ ਨਿਸ਼ਾਨ ਲਾਉਣਾ ਵਾ, ਠੀਕ ਆ। ਇਹ ਆਪਣੇ ਹੁਣ ਕਮਰ ਦਾ ਨਿਸ਼ਾਨ ਆਪਾਂ ਲਾ ਲਈਏ। ਕਮਰ ਦਾ ਨਿਸ਼ਾਨ ਅਠਾਰਾਂ ਇੰਚ ਤੇ ਲਾਉਣਾ ਆਪਾਂ ਤੇ ਇੱਕ ਇੰਚ ਆਪਾਂ ਵੱਧ ਲਾਵਾਂਗੇ ਕਿਉਂਕਿ ਆਪਣਾ ਪਲੇਟਾਂ ਦੇ ਵਿੱਚ ਆਉਣਾ ਤੇ ਆਪਾਂ ਉੱਨੀ ਇੰਚ ਤੇ ਨਿਸ਼ਾਨ ਲਾਵਾਂਗੇ ਸਾਢੇ ਨੌ ਇੰਚ ਤੇ, ਠੀਕ ਆ। ਤੇ ਇਹ ਆਪਣਾ ਉੱਨੀ ਇੰਚ ਹੋ ਗਿਆ, ਠੀਕ ਆ। ਇਸ ਤੋਂ ਅਗਾੜੀ ਹੁਣ ਆਪਣੀਆਂ ਆਹ ਗੁਲਾਈਆਂ ਤੇ ਆਹ ਪਲੋਈਆਂ ਦੇ ਨਿਸ਼ਾਨ, ਪਲੋਈਆਂ ਦੇ ਨਿਸ਼ਾਨ ਪਲੇਟ ਤੇ ਪਲੋਈਆਂ ਦੇ ਨਿਸ਼ਾਨ ਹਮੇਸ਼ਾ ਤੁਸੀਂ ਦੱਸ ਮੇਰੇ ਦੱਸੇ ਹੋਏ ਤਰੀਕੇ ਨਾਲ ਪਾਓਗੇ, ਕਦੀ ਵੀ ਤੁਹਾਡੀ ਜਿਹੜੀ ਆ ਨਾ ਪਲੇਟ ਦੀ ਮੁਸ਼ਕਲ ਉਹ ਨਹੀਂ ਆਊਗੀ। ਇੱਥੋਂ ਪਲੇਟ ਤੋਂ ਨਿਸ਼ਾਨ ਰੱਖ ਕੇ ਇੱਥੋਂ ਬਿਲਕੁਲ ਬਰਾਬਰ ਕਰਕੇ ਦੋ ਇੰਚ ਤੇ ਨਿਸ਼ਾਨ ਲਾਓ, ਇੱਕ ਇੱਕ ਇੰਚ ਤੇ ਨਿਸ਼ਾਨ ਲਾ ਲਓ, ਠੀਕ ਆ, ਸੈਂਟਰ 'ਚ। ਤੇ ਇੱਥੋਂ ਜਿੱਥੋਂ ਆਪਾਂ ਇੱਕ ਇੰਚ ਤੇ ਨਿਸ਼ਾਨ ਲਾਇਆ ਇਹਨੂੰ ਉੱਪਰ ਨੂੰ ਦੋ ਇੰਚ ਤੇ ਇਸ ਤਰੀਕੇ ਨਾਲ, ਤੇ ਬਿਲਕੁਲ ਵਧੀਆ ਤੁਹਾਡੇ ਪਲੇਟ ਪੈਣਗੇ, ਵਧੀਆ ਫਿਟਿੰਗ ਆਊਗੀ, ਠੀਕ ਆ। ਇਸ ਤਰੀਕੇ ਨਾਲ ਪਲੇਟਾਂ ਦੇ ਤੇ ਪਲੋਈਆਂ ਦੇ ਨਿਸ਼ਾਨ ਹਮੇਸ਼ਾ ਤੁਸੀਂ ਇਸ ਤਰੀਕੇ ਦੇ ਨਾਲ ਲਾਓ, ਦੋ ਇੰਚ ਇੱਧਰ ਨੂੰ ਤੇ ਇੱਕ ਵਿੱਚ ਸੈਂਟਰ ਕਰ ਲੈਣਾ ਤੇ ਇੱਕ ਤੋਂ ਫਿਰ ਦੋ ਇੰਚ ਉੱਪਰ ਨੂੰ। ਆ ਦੇਖੋ ਆਪਣੇ ਆਪ ਹੀ ਇਹ ਸਾਰੇ ਇਸ ਤਰ੍ਹਾਂ ਆਪਸ ਵਿੱਚ ਮੈਚ ਹੋ ਜਾਂਦੇ ਆ ਤੇ ਬਿਲਕੁਲ ਵਧੀਆ ਤੁਹਾਡੇ ਪਲੇਟ ਜਿਹੜੇ ਉਹ ਪੈਣਗੇ। ਤੇ ਆਹ ਵਾਲੀ ਜਿਹੜੀ ਪਲੋਈ ਇਹਨੂੰ ਆਪਾਂ ਇੱਥੋਂ ਸ਼ੁਰੂ ਕਰਨਾ ਹੁੰਦਾ, ਠੀਕ ਆ, ਇੱਥੋਂ ਇਸ ਤਰੀਕੇ ਨਾਲ, ਇੱਥੋਂ ਨਹੀਂ ਤੁਸੀਂ ਫੜ ਕੇ ਪਾਉਣੀ, ਆਹ ਜਿਹੜਾ ਫਿਟਿੰਗ ਵਾਲਾ ਨਿਸ਼ਾਨ ਲਾਇਆ ਹੁੰਦਾ ਆਪਾਂ ਇੱਥੋਂ ਪਾਉਣੀ ਆ, ਠੀਕ ਆ। ਤੇ ਹੁਣ ਆਪਾਂ ਲਾਉਂਦੇ ਆ ਕਾਟਾਂ ਵਾਲੇ ਨਿਸ਼ਾਨ। ਜਿਹੜੇ ਕਾਟਾਂ ਵਾਲੇ ਨਿਸ਼ਾਨ ਆ, ਆਪਾਂ ਛਾਤੀ ਦਾ ਸਭ ਤੋਂ ਪਹਿਲਾਂ ਵੀਹ ਇੰਚ ਆਪਣੇ ਕੋਲ ਛਾਤੀ ਆ ਤੇ ਇਹਦੇ ਵਿੱਚ ਥੋੜਾ ਸਵਾ ਦਸ ਤੇ ਮੈਂ ਨਿਸ਼ਾਨ ਲਾਊਂ ਕਿਉਂਕਿ ਮੈਂ ਇੱਥੇ ਪਲੋਈ ਪਾਉਣੀ ਆ, ਉਹਦੇ ਵਿੱਚ ਆਪਣਾ ਆ ਜਾਂਦਾ ਵਾ। ਤੇ ਇਹਦਾ ਤੁਸੀਂ ਮੁੜ ਕੇ ਕਰ ਲੈਣਾ ਹਾਫ, ਜਿੱਥੇ ਆਪਣਾ ਦਸ ਇੰਚ ਹੁੰਦਾ ਨਾ ਇੱਥੇ ਨਿਸ਼ਾਨ ਲਾ ਲੈਣਾ ਆਪਾਂ ਆ, ਤੇ ਇਹਦਾ ਇੰਚੀ ਟੇਪ ਤੋਂ ਇੱਥੋਂ ਤੁਸੀਂ ਕਰੋ ਇਹਨੂੰ ਇਸ ਤਰ੍ਹਾਂ ਡਬਲ, ਜਿੱਥੇ ਆਪਣਾ ਆ ਨਿਸ਼ਾਨ ਆ ਗਿਆ ਉੱਥੇ ਤੁਸੀਂ ਇੱਦਾਂ ਨਿਸ਼ਾਨ ਲਾ ਲੈਣਾ ਇੱਕ, ਠੀਕ ਆ। ਆਹ ਦੇਖੋ ਜਿੱਥੇ ਆਪਾਂ ਬਾਕਸ ਸ਼ੁਰੂ ਕੀਤਾ ਨਾ ਉੱਥੇ ਡਬਲ ਕਰਨਾ ਇੰਚੀ ਟੇਪ ਨੂੰ ਤੇ ਫਿਰ ਇਸ ਨਿਸ਼ਾਨ ਨੂੰ ਇਸ ਨਿਸ਼ਾਨ ਦੇ ਨਾਲ ਆਪਸ ਵਿੱਚ ਮੈਚ ਕਰ ਦੇਣਾ ਇਸ ਤਰ੍ਹਾਂ, ਠੀਕ ਆ। ਮੇਰੇ ਚੈਨਲ ਤੇ ਹੋਰ ਵੀ ਕਾਫੀ ਵੀਡੀਓ ਪਈਆਂ ਹੋਈਆਂ, ਸਾਰੀਆਂ ਹੀ ਮਤਲਬ ਨਾਪ ਦੀਆਂ। ਜੇ ਤੁਹਾਨੂੰ ਕਿਸੇ ਹੋਰ ਨਾਪ ਦੀ ਵੀਡੀਓ ਵੀ ਚਾਹੀਦੀ ਹੋਈ ਤਾਂ ਤੁਸੀਂ ਉਹ ਵੀ ਜਾ ਕੇ ਦੇਖ ਸਕਦੇ ਜੀ। ਹੁਣ ਆਪਾਂ ਇੱਕ ਇੰਚ ਦੀ ਇੱਥੋਂ ਗੋਲਾਈ ਦੇਵਾਂਗੇ, ਇੱਥੇ ਇੱਕ ਇੱਕ ਇੰਚ ਤੇ ਇਸ ਤਰੀਕੇ ਦੇ ਨਾਲ। ਆਹ ਦੇਖੋ, ਤੇ ਸਲਵਾਰਾਂ ਦੀਆਂ ਵੀਡੀਓ ਵੀ ਬਿਲਕੁਲ ਬਹੁਤ ਵਧੀਆ ਜਿਹੜੀਆਂ ਵਾ ਕਟਿੰਗ ਦੀਆਂ, ਸਟਿਚਿੰਗ ਦੀਆਂ, ਉਹ ਵੀ ਤੁਸੀਂ ਵੇਖ ਸਕਦੇ ਜੀ। ਤੇ ਇੱਕ ਇੰਚ ਤੇ ਹੀ ਆਪਾਂ ਆਹ ਨਿਸ਼ਾਨ ਲਾਵਾਂਗੇ ਆਹ ਵਾਲੀ ਚੀਜ਼ ਦਾ। ਤੇ ਕਦੇ ਵੀ ਤੁਹਾਨੂੰ ਮਤਲਬ ਇੱਥੋਂ ਜਿਹੜਾ ਭੁੰਗ ਜਿਹਾ ਪੈਂਦਾ ਹੁੰਦਾ, ਉਹ ਕਦੇ ਵੀ ਨਹੀਂ ਪਊਗਾ ਜੇ ਤੁਸੀਂ ਇਸ ਤਰੀਕੇ ਦੇ ਨਾਲ ਸੂਟ ਦੀਆਂ ਕਾਟਾਂ ਪਾਓਗੇ, ਠੀਕ ਆ। ਆਹ ਦੇਖੋ ਤੁਸੀਂ, ਇਹ ਥੋੜ੍ਹਾ ਮੇਰਾ ਹੱਥ ਇੱਧਰੋਂ ਘੱਟ ਚੱਲਦਾ ਕਿਉਂਕਿ ਮੈਂ ਇਸ ਤਰੀਕੇ ਨਾਲ ਲਾਉਂਦੀ ਹੁੰਦੀ। ਇਹ ਵੀਡੀਓ ਬਣਾਉਣ ਦਾ ਕਰਕੇ ਮੈਂ ਤੁਹਾਡੇ ਵਾਲੀ ਸਾਈਡ ਨੂੰ ਕਰਕੇ ਇਹ ਜਿਹੜੀਆਂ ਵਾ ਗੁਲਾਈਆਂ ਪਾਤੀਆਂ, ਠੀਕ ਆ। ਤੇ ਇਹ ਆਪਣੀਆਂ ਬਿਲਕੁਲ ਵਧੀਆ ਜਿਹੜੀਆਂ ਗੁਲਾਈਆਂ ਸਾਰੀਆਂ ਦੇਖੋ ਪੈ ਗਈਆਂ ਵਾ। ਤੇ ਇਹ ਜਿਹੜਾ ਮੈਂ ਸੂਟ ਦੀ ਕਟਿੰਗ ਕਰਦੀ ਨਹੀਂ, ਇਹਦਾ ਜਿਹੜਾ ਮੈਂ ਬੈਕ ਨੈਕ ਵਾ ਉਹ ਮੈਂ ਪੰਜ ਇੰਚ ਤਿਆਰ ਰੱਖਣਾ ਵਾ, ਤੇ ਜਿਹੜੀ ਆ ਵਿੱਚੋਂ ਬਰੋਡ ਆ ਉਹ ਵੀ ਮੈਂ ਪੰਜ ਇੰਚ ਹੀ ਤਿਆਰ ਰੱਖਣੀ ਆ। ਜੇ ਤੁਸੀਂ ਤੁਹਾਨੂੰ ਗਲਤੀ ਤੁਹਾਡੇ ਕੋਲੋਂ ਕਿੱਥੇ ਲੱਗਦੀ ਆ ਕਿ ਤੁਸੀਂ ਕਿਸ ਅਗਲੇ ਨੇ ਤੁਹਾਨੂੰ ਛੇ ਇੰਚ ਬਰੋਡ ਨੈਕ ਵਾਲੇ ਦੀ ਕਟਿੰਗ ਦੱਸਤੀ ਹੈ ਨਾ, ਤੁਸੀਂ ਉਸੇ ਹਿਸਾਬ ਨਾਲ ਕਰ ਲਈ ਤੇ ਤੁਹਾਡਾ ਤੁਸੀਂ ਰੱਖਿਆ ਰੈਡੀਮੇਡ ਨੈਕ ਲਾਇਆ ਹੈ ਨਾ, ਤੇ ਉਹ ਤੁਹਾਡਾ ਬਿਲਕੁਲ ਵੀ ਜਿਹੜਾ ਉਹ ਸਹੀ ਫਿਰ ਨਹੀਂ ਆਉਂਦਾ। ਮੈਂ ਹਮੇਸ਼ਾ ਰੈਡੀਮੇਡ ਜਿਹੜੇ ਆਪਾਂ ਨੂੰ ਨੈਕ ਮਿਲਦੇ ਆ, ਗਲੇ ਮਿਲਦੇ ਆ, ਮੈਂ ਉਹੀ ਲਾਉਂਦੀ ਆ। ਉਹਨਾਂ ਦਾ ਜਿਹੜਾ ਸੈਂਟਰ ਹੁੰਦਾ ਉਹ ਪੰਜ ਇੰਚ ਹੁੰਦਾ, ਉਸਦੇ ਹਿਸਾਬ ਦੇ ਨਾਲ ਹੀ ਆਪਾਂ ਤੀਰਾ ਰੱਖਿਆ ਤੇ ਉਹਦੇ ਜਿੰਨਾ ਆਪਾਂ ਬੈਕ ਜਿਹੜਾ ਵਾ ਡੀਪ ਰੱਖਣਾ, ਉਹਦੇ ਹਿਸਾਬ ਦੇ ਨਾਲ ਹੀ ਮੈਂ ਇਹ ਸਾਰਾ ਸੂਟ ਦਾ ਤੁਹਾਨੂੰ ਨਾਪ ਦੱਸਿਆ। ਜੇ ਤੁਸੀਂ ਵੱਡੇ ਮਤਲਬ ਬਰੋਡ ਨੈਕ ਪਾਉਂਦੇ ਜੇ ਅੱਠ ਸੱਤ, ਤੁਸੀਂ ਉਹਦੇ ਹਿਸਾਬ ਨਾਲ ਕਟਿੰਗ ਲੈਣੀ ਹੈ ਤਾਂ ਤੁਸੀਂ ਮੈਨੂੰ ਉਹ ਵੀ ਕਮੈਂਟ ਕਰਿਓ, ਆਪਾਂ ਤੁਹਾਨੂੰ ਉਹ ਵੀ ਦੱਸਾਂਗੇ, ਠੀਕ ਆ। ਤੇ ਇਹ ਹੁਣ ਆਪਣੀਆਂ ਪੰਜ ਇੰਚ ਆਪਣਾ ਬੈਕ ਨੈਕ ਤਿਆਰ ਆ, ਤੇ ਆਹ ਵਾਲਾ ਜਿਹੜੀ ਸੈਂਟਰ ਆ ਇਹਦਾ ਇਹ ਪੰਜ ਇੰਚ ਹੀ ਇਹ ਸੈਂਟਰ ਆ, ਪੰਜ ਜਾਂ ਸਾਢੇ ਪੰਜ, ਉੱਥੋਂ ਤੱਕ ਤੁਸੀਂ ਇਹ ਮੰਨ ਲਾ ਇਸੇ ਹਿਸਾਬ ਦੇ ਨਾਲ ਤੁਸੀਂ ਜਿਹੜੀ ਆ ਕਟਿੰਗ ਕਰ ਸਕਦੇ ਜੀ। ਇਸੇ ਤਰੀਕੇ ਦੇ ਨਾਲ ਨਿਸ਼ਾਨ ਲਾ ਕੇ ਤੇ ਤੁਹਾਡਾ ਸੂਟ ਬਿਲਕੁਲ ਵਧੀਆ ਪਰਫੈਕਟ ਫਿਟਿੰਗ ਵਾਲਾ ਬਣੂਗਾ। ਤੇ ਜੇ ਮੇਰੀ ਵੀਡੀਓ ਥੋੜ੍ਹੀ ਜਿਹੀ ਵੀ ਤੁਹਾਨੂੰ ਚੰਗੀ ਲੱਗੀ, ਲਾਈਕ ਕਮੈਂਟ ਜ਼ਰੂਰ ਕਰੋ। ਹਾਂਜੀ, ਤੇ ਆਪਾਂ ਹੁਣ ਕਰਦੇ ਹਾਂ ਕਟਿੰਗ, ਠੀਕ ਆ। ਤੇ ਇਹ ਜਿਹੜੇ ਨਿਸ਼ਾਨ ਦੂਸਰੀ ਸਾਈਡ ਨੂੰ ਚੱਲ ਜਾਣ, ਇਹਨਾਂ ਨੂੰ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਆਪਾਂ ਨਿਸ਼ਾਨ ਜਿਹੜੇ ਆ ਉਹ ਲਾ ਲੈਣੇ ਇਸ ਤਰ੍ਹਾਂ ਕੈਂਚੀ ਦੀ ਨੋਕ ਦੇ ਨਾਲ ਸਾਰੇ ਨਿਸ਼ਾਨ ਆਪਾਂ ਲਾ ਲੈਣੇ ਆ। ਦੂਸਰੇ ਵਾਲੀ ਸਾਈਡ ਨੂੰ ਆਪਣੇ ਇਹ ਨਿਸ਼ਾਨ ਸਾਰੇ ਚੱਲ ਜਾਣ, ਠੀਕ ਆ। ਆਹ ਵਾਲੀ ਅੱਧੇ ਇੰਚ ਦੀ ਕਾਟ ਆਪਣੀ, ਪਹਿਲਾਂ ਪਾਵਾਂਗੇ ਆਪਾਂ ਬੈਕ ਵਾਲੀ, ਠੀਕ ਆ। ਆਪਣੀ ਬੈਕ ਵਾਲੀ ਹੋ ਗਈ ਤੇ ਇਹ ਆਪਣੀ ਛਾਤੀ ਵਾਲਾ ਨਿਸ਼ਾਨ ਇੱਥੇ ਆਪਾਂ ਥੋੜ੍ਹਾ ਜਿਹਾ ਕੱਟ ਲਾਵਾਂਗੇ। ਆਹ ਦੇਖੋ, ਤੇ ਜਿਹੜਾ ਇਹ ਕੱਟ ਆ ਇਹ ਆਪਾਂ ਇੱਥੇ ਕਮਰ ਵਾਲੇ ਨਿਸ਼ਾਨ ਤੇ ਵੀ ਲਾਉਣਾ, ਤੇ ਇਹ ਨਿਸ਼ਾਨ ਹੀ ਆਪਾਂ ਹਿੱਪ ਵਾਲੇ ਤੇ ਵੀ ਲਾਉਣਾ, ਠੀਕ ਆ। ਤੇ ਹੁਣ ਆਪਾਂ ਕਰਦੇ ਹਾਂ ਅਗਲੀ ਸਾਈਡ ਦੀ। ਜਿਹੜੀ ਅਗਲੀ ਸਾਈਡ ਦੀ ਗੁਲਾਈ ਤੁਸੀਂ ਉਹ ਦੋ ਹੀ ਸਾਈਡਾਂ ਉੱਪਰੋਂ ਲੈਣੀਆਂ, ਹੇਠਾਂ ਵਾਲੀਆਂ ਨਹੀਂ ਲੈਣੀਆਂ। ਜੇ ਤੁਸੀਂ ਨਵੇਂ ਜੇ ਤੁਸੀਂ ਇਸ ਤਰੀਕੇ ਨਾਲ ਕਰ ਲਓ, ਹੇਠਾਂ ਵਾਲਾ ਕੱਪੜਾ ਇਸ ਤਰ੍ਹਾਂ ਚੁੱਕ ਲਓ ਤੇ ਉੱਪਰ ਵਾਲਾ ਇਕੱਲਾ ਹੀ ਇਸ ਤਰ੍ਹਾਂ ਸੈੱਟ ਕਰਕੇ ਰੱਖ ਲਓ, ਠੀਕ ਆ, ਇਸ ਤਰੀਕੇ ਨਾਲ। ਹੁਣ ਆਪਾਂ ਪਾਵਾਂਗੇ ਫਰੰਟ ਵਾਲੀ। ਤੇ ਜਦੋਂ ਤੁਸੀਂ ਇਹਦੀ ਬਾਂਹ ਕੱਟਣੀ ਹੈ, ਇਸ ਸਾਈਜ਼ ਦੀ ਵੀਹ ਇੰਚ ਸਾਈਜ਼, ਹਮੇਸ਼ਾ ਹੀ ਤੁਸੀਂ ਅੱਠ ਇੰਚ ਤੇ ਮੋਢਾ ਕੱਟਿਓ, ਬਿਲਕੁਲ ਤੁਹਾਡਾ ਵਧੀਆ। ਤਿੰਨ ਇੰਚ ਦੀ ਮਤਲਬ ਹੇਠਾਂ ਨੂੰ ਕਾਟ ਤੇ ਅੱਠ ਇੰਚ, ਕਿਉਂਕਿ ਹੁਣ ਮੈਂ ਜਿਹਦਾ ਬਾਂਹ ਦੀ ਕਟਿੰਗ ਕਰਾਂ ਤੇ ਉਹਦੇ ਵਿੱਚ ਜੋੜ ਪੈਣਾ ਵਾ, ਇਸ ਕਰਕੇ ਮੈਂ ਉਹ ਨਹੀਂ ਕਰਨੀ। ਤੇ ਤੁਸੀਂ ਜਦੋਂ ਉੱਪਰੋਂ ਲੈਂਥ ਲੈਣੀ ਆ ਤੇ ਉਹ ਤਿੰਨ ਇੰਚ ਤੇ ਲੈਣੀ, ਤੇ ਜਿਹੜਾ ਇੱਧਰੋਂ ਆਪਾਂ ਐ ਨੂੰ ਲੈਂਦੇ ਆ ਉਹ ਆਪਾਂ ਅੱਠ ਇੰਚ ਤੇ ਲੈਣਾ। ਬਿਲਕੁਲ ਵਧੀਆ ਤੁਹਾਡਾ ਜਿਹੜਾ ਇੱਥੇ ਮੋਢਾ ਜਿਹੜਾ ਉਹ ਜੋੜ ਮਤਲਬ ਜੁਆਇੰਟ ਜਿਹੜਾ ਉਹ ਲੱਗੂਗਾ, ਠੀਕ ਆ। ਹਾਂਜੀ, ਹੁਣ ਆਪਾਂ ਕਰਨ ਲੱਗੇ ਹਾਂ ਸੂਟ ਦੀ ਲਾਈਨਿੰਗ ਦੀ ਕਟਿੰਗ। ਕਿਸੇ ਵੇਲੇ ਆਪਾਂ ਜਦੋਂ ਸੂਟ ਦੀ ਲਾਈਨਿੰਗ ਦੀ ਕਟਿੰਗ ਕਰਦੇ ਆ ਤਾਂ ਇੱਦਾਂ ਦੀ ਮੁਸ਼ਕਲ ਹੀ ਆਪਾਂ ਨੂੰ ਆ ਜਾਂਦੀ ਆ, ਉਹ ਵੀ ਆਪਾਂ ਤੁਹਾਨੂੰ ਦੱਸਦੇ ਵੀ ਉਹਦਾ ਹੱਲ ਕੀ ਹੁੰਦਾ ਤੇ ਮੁਸ਼ਕਲ ਕੀ ਆ, ਠੀਕ ਆ। ਜਦੋਂ ਵੀ ਤੁਸੀਂ ਸੂਟ ਦੀ ਕਟਿੰਗ ਕਰਨੀ ਆ ਸਿੱਧੇ ਬੰਨੇ ਕਰਨੀ ਆ। ਮੈਂ ਹਮੇਸ਼ਾ ਜਦੋਂ ਵੀ ਲਾਈਨਿੰਗ ਵਾਲੇ ਸੂਟ ਦੀ ਕਟਿੰਗ ਕਰਦੀ ਹਾਂ ਸਿੱਧੇ ਬੰਨੇ ਕਰਦੀ ਹਾਂ। ਸਾਰੇ ਨਿਸ਼ਾਨ ਜਿਹੜੇ ਆਪਣੇ ਸਿੱਧੇ ਬੰਨੇ ਆਉਂਦੇ ਆ। ਕਿ ਮੈਂ ਲਾਈਨਿੰਗ ਵਾਲੇ ਸੂਟ ਦੀ ਸਟਿਚਿੰਗ ਦੀ ਵੀਡੀਓ ਵੀ ਪਾਈ ਹੈ, ਜੇ ਤੁਹਾਨੂੰ ਚਾਹੀਦੀ ਹੈ ਤਾਂ ਤੁਸੀਂ ਉਹ ਵੇਖ ਲਓ। ਦੇਖੋ ਜਿੱਦਾਂ ਆਪਣੇ ਕੋਲ ਇਹ ਲਾਈਨਿੰਗ ਆ, ਆਹ ਦੋਵੇਂ ਇਹਦੀਆਂ ਕੰਨੀਆਂ ਵਾ, ਆਹ ਦੇਖੋ ਆਹ ਵੀ ਕੰਨੀ ਵਾਲੀ ਸਾਈਡ ਆ ਤੇ ਆਹ ਵੀ ਕੰਨੀ ਵਾਲੀ ਸਾਈਡ ਆ, ਇੱਧਰੋਂ ਵੀ ਆਹ ਕੰਨੀ ਵਾਲੀ ਸਾਈਡ ਆ ਤੇ ਆਹ ਵੀ ਕੰਨੀ ਵਾਲੀ ਸਾਈਡ ਆ, ਠੀਕ ਆ। ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਵਿਛਾ ਲਿਆ। ਹੁਣ ਆਪਾਂ ਇੱਦਾਂ ਕਟਿੰਗ ਕਰਨੀ ਹੈ ਤੇ ਇਹਨੂੰ ਆਪਾਂ ਇਸ ਤਰ੍ਹਾਂ ਵਿਛਾ ਲਿਆ ਤੇ ਇਹ ਆਪਣੀ ਪੂਰੀ ਬਰਾਬਰ ਬਰਾਬਰ ਹੀ ਆਉਣ ਡਈ ਹੈ, ਠੀਕ ਆ। ਤੇ ਇਸ ਤਰੀਕੇ ਦੇ ਨਾਲ ਆਪਾਂ ਜਦੋਂ ਫਿਰ ਫੋਲਡਿੰਗ ਕਰਾਂਗੇ ਤੇ ਇਹ ਆਪਣੀ ਇਹਦੇ ਵਿੱਚ ਆਊਗੀ, ਤੇ ਜੋ ਕਿ ਬਿਲਕੁਲ ਸਹੀ ਨਹੀਂ ਹੁੰਦੀ, ਕਿਉਂਕਿ ਆਪਾਂ ਜਦੋਂ ਥੱਲੇ ਜਿਹੜਾ ਫੱਟਾ ਮੋੜਦੇ ਹਾਂ ਉਹ ਆਪਣੇ ਉਹਦੇ ਵਿੱਚ ਲਾਈਨਿੰਗ ਜਿਹੜੀ ਉਹ ਅਟੈਚ ਨਹੀਂ ਹੋਣੀ ਚਾਹੀਦੀ, ਕਿਉਂਕਿ ਫਿਰ ਸੂਟ ਨੂੰ ਖਿੱਚ ਪੈਣ ਲੱਗ ਜਾਂਦੀ ਹੈ। ਜੇ ਆਪਾਂ ਸਾਰੀ ਇੱਥੋਂ ਤੱਕ ਹੀ ਲਾਈਨਿੰਗ ਨੂੰ ਅਟੈਚ ਕਰਾਂਗੇ ਤਾਂ ਆਪਾਂ ਕਿਵੇਂ ਇਹਦਾ ਹੱਲ ਕਰਨਾ, ਇਹਨੂੰ ਆਪਾਂ ਉੱਪਰੋਂ ਹੇਠਾਂ ਨੂੰ ਇੱਦਾਂ ਸਰਕਾ ਦੇਣਾ, ਉੱਪਰ ਨੂੰ ਆਪਾਂ ਜਿਹੜੀ ਆ ਉਹ ਕੱਟ ਕਰ ਲੈਣੀ ਆ, ਹੇਠਾਂ ਨੂੰ ਜਿੱਥੇ ਆਪਣੀ ਲੈਂਥ ਪੂਰੀ ਹੋ ਜਾਂਦੀ ਹੈ ਉੱਥੋਂ ਤੱਕ ਆਪਾਂ ਇਸ ਤਰ੍ਹਾਂ ਇਹਨੂੰ ਵਿਛਾ ਲੈਣਾ। ਦੇਖੋ ਆਪਾਂ ਇੰਨੀ ਇੰਨੀ ਤਰਪਾਈ ਕਰਾਂਗੇ, ਆਹ ਦੇਖੋ ਇਸ ਤਰੀਕੇ ਨਾਲ, ਤੇ ਇੰਨੀ ਇਹ ਆਪਣੀ ਉੱਚੀ ਜਿਹੜੀ ਆ ਉਹ ਲਾਈਨਿੰਗ ਰਹਿ ਜੂਗੀ। ਇਸ ਤੋਂ ਤੁਸੀਂ ਵੱਧ ਵੀ ਕਰ ਸਕਦੇ ਇਸ ਤਰ੍ਹਾਂ, ਪਰ ਇਸ ਤੋਂ ਘੱਟ ਨਾ ਹੋਵੇ, ਕਿਉਂਕਿ ਤਰਪਾਈ ਦੇ ਵਿੱਚ ਨਾ ਆਵੇ। ਜੇ ਤਰਪਾਈ ਦੇ ਵਿੱਚ ਲਾਈਨਿੰਗ ਆਊਗੀ ਤਾਂ ਸੂਟ ਨੂੰ ਖਿੱਚ ਪਊਗੀ। ਤੇ ਮੈਂ ਹਮੇਸ਼ਾ ਹੀ ਸੂਟ ਦੀ ਜਿਹੜੀ ਕਟਿੰਗ ਕਰਦੀ ਹਾਂ ਲਾਈਨਿੰਗ ਵਾਲੇ ਸੂਟ ਦੀ, ਮੈਂ ਇਸੇ ਤਰੀਕੇ ਨਾਲ ਕਰਦੀ ਹਾਂ। ਮੇਰੇ ਕਦੀ ਵੀ ਸੂਟ ਦੇ ਵਿੱਚ ਕੋਈ ਜਿਹੜੀ ਆ ਮੁਸ਼ਕਲ ਨਹੀਂ ਆਈ, ਬਿਲਕੁਲ ਵਧੀਆ ਸਟਿਚਿੰਗ ਹੁੰਦੀ ਆ, ਬਿਲਕੁਲ ਵਧੀਆ ਜਿਹੜਾ ਵਾ ਉਹ ਸੂਟ ਦੀ ਫਿਟਿੰਗ ਆਉਂਦੀ ਹੈ, ਠੀਕ ਆ। ਮੈਂ ਕਦੀ ਵੀ ਮਤਲਬ ਤਰਪਾਈ ਦੇ ਉੱਤੇ ਸੌਰੀ ਮੈਂ ਕਦੀ ਵੀ ਲਾਈਨਿੰਗ ਦੇ ਉੱਤੇ ਨਿਸ਼ਾਨ ਲਾ ਕੇ ਸੂਟ ਦੀ ਕਟਿੰਗ ਜਿਹੜੀ ਉਹ ਨਹੀਂ ਕੀਤੀ। ਮੈਂ ਸੂਟ 'ਤੇ ਸੂਟ ਦੀ ਕਟਿੰਗ ਕਰਕੇ ਉਸ ਤੋਂ ਬਾਅਦ 'ਚ ਇਸੇ ਤਰੀਕੇ ਨਾਲ ਉੱਪਰ ਲਾਈਨਿੰਗ ਨੂੰ ਵਿਛਾ ਕੇ ਅਤੇ ਲਾਈਨਿੰਗ ਦੀ ਕਟਿੰਗ ਕਰ ਲੈਂਦੀ ਹਾਂ। ਬਿਲਕੁਲ ਵਧੀਆ ਜਿਹੜੀ ਆ ਉਹ ਆਪਣੀ ਅਟੈਚ ਹੁੰਦੀ ਆ ਲਾਈਨਿੰਗ। ਹੁਣ ਆਪਾਂ ਇੱਥੋਂ ਕੀ ਕਰਨਾ, ਬਸ ਆ ਵੇਖੋ ਪੈਰ ਪੈਰ ਦਾ ਥੋੜ੍ਹਾ ਥੋੜ੍ਹਾ, ਯਾਨੀ ਕਿ ਪੈਰ ਮਤਲਬ ਮਸ਼ੀਨ ਦਾ ਜਿਵੇਂ ਪੈਰ ਹੁੰਦਾ ਇੱਕ ਇੱਕ ਅੱਧੇ ਇੰਚ ਤੋਂ ਵੀ ਅੱਧਾ ਇੱਦਾਂ ਹੁੰਦਾ, ਇੰਨਾ ਇੰਨਾ ਛੱਡ ਕੇ ਸਾਰੀ ਮੈਂ ਲਾਈਨਿੰਗ ਦੀ ਕਟਿੰਗ ਕਰ ਲੈਣੀ ਹੈ। ਤੇ ਇਹ ਜਿਹੜੀ ਥੋੜ੍ਹਾ ਥੋੜ੍ਹਾ ਆਪਾਂ ਛੱਡਿਆ, ਇਹ ਆਪਣਾ ਜਿਹੜਾ ਹੁੰਦਾ ਇਹਦੇ ਵਿੱਚ ਮਾਰਜਨ ਵਾਸਤੇ ਮੰਨ ਲਓ ਜਾਂ ਵੀ ਥੋੜ੍ਹੀ ਲੂਜਿੰਗ ਆਪਣੀ ਇਹਦੇ ਨਾਲ ਆ ਜਾਂਦੀ। ਜੇ ਆਪਾਂ ਇਹ ਨਹੀਂ ਛੱਡਦੇ ਤਾਂ ਹੀ ਆਪਣੀ ਜਿਹੜੀ ਆ ਉਹ ਸੂਟ ਨੂੰ ਖਿੱਚ ਪੈਂਦੀ ਹੈ। ਇਸੇ ਤਰੀਕੇ ਨਾਲ ਆਪਾਂ ਸਾਰੀ ਜਿਹੜੀ ਆ ਸੂਟ ਦੀ ਕਟਿੰਗ, ਸੌਰੀ, ਲਾਈਨਿੰਗ ਦੀ ਕਟਿੰਗ ਕਰ ਲੈਣੀ ਇੰਨਾ ਇੰਨਾ ਛੱਡ ਕੇ। ਤੇ ਜਦੋਂ ਇਹਨੂੰ ਆਪਾਂ ਸਟਿਚਿੰਗ ਕਰਨਾ, ਉਦੋਂ ਆਪਾਂ ਇਹਨੂੰ ਵਿੱਚ ਹੀ, ਮਤਲਬ ਜਦੋਂ ਸਟਿਚਿੰਗ ਕਰਨਾ ਉਦੋਂ ਇਹਨੂੰ ਇੱਥੋਂ ਇੰਜ ਕਰਕੇ ਵਿੱਚ ਪੂਰੀ ਨਾਲ ਨਾਲ ਹੀ ਆਪਾਂ ਜਿਹੜੀ ਆ ਉਹ ਸਿਲਾਈ ਲਾ ਲੈਣੀ ਹੈ। ਜੇ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜੇ ਕਿਸੇ ਨੂੰ ਸਟਿਚਿੰਗ ਦੀ ਵੀਡੀਓ ਫੇਰ ਚਾਹੀਦੀ ਹੋਈ, ਤੁਸੀਂ ਕਮੈਂਟ ਕਰਿਓ, ਆਪਾਂ ਜ਼ਰੂਰ ਪਾਵਾਂਗੇ।